ਸਵਾਗਤ ਹੈ ਦੋਸਤੋ ਤੁਹਾਡਾ Fazilka ਚੌਵੀ ਚੈਨਲ ਤੇ, ਮੈਂ ਤੁਹਾਡਾ ਦੋਸਤ ਰਮੇਸ਼ ਯਾਰਾ। ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਛੇੜੀ ਗਈ ਮੁਹਿੰਮ ਤਹਿਤ ਅਲੱਗ-ਅਲੱਗ ਥਾਵਾਂ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਹਨ। ਪੰਜਾਬ ਦੇ ਜਿੰਨੇ ਵੀ ਨਸ਼ਾ ਤਸਕਰ ਹਨ, ਜੋ ਪੁਲਿਸ ਵੱਲੋਂ ਕਾਰਵਾਈ ਕਰਕੇ ਪੀਲੇ ਪੰਜੇ ਨਾਲ ਉਹਨਾਂ ਦੇ ਘਰ ਢਹਿ ਢੇਰੀ ਕੀਤੇ ਜਾ ਰਹੇ ਹਨ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਰੋਲਿਆ ਤੇ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਵੱਲ ਧਕੇਲਿਆ, ਆਪ ਦੇ ਹਿੱਤਾਂ ਖਾਤਰ ਆਪ ਦੀਆਂ ਅਲੀਸ਼ਾਨ ਕੋਠੀਆਂ ਬਣਾ ਲਈਆਂ, ਜੋ ਕਿ ਪੁਲਿਸ ਵੱਲੋਂ ਪੀਲੇ ਪੰਜੇ ਨਾਲ ਉਹਨਾਂ ਨਸ਼ਾ ਤਸਕਰਾਂ ਦੀਆਂ ਕੋਠੀਆਂ ਢਾਹੀਆਂ ਜਾ ਰਹੀਆਂ ਹਨ। ਹੁਣ ਹੱਥ ਜੋੜ ਰਹੇ ਆ ਕਿ ਸਾਨੂੰ ਮਾਫ ਕੀਤਾ ਜਾਵੇ, ਲੇਕਿਨ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਪਹਿਲਾਂ ਵੀ ਵਾਰਨਿੰਗ ਦੇ ਕੇ ਕਈਆਂ ਨੂੰ ਇਸ ਛੱਡ ਦਿੱਤਾ ਗਿਆ ਸੀ, ਲੇਕਿਨ ਹੁਣ ਪੰਜਾਬ ਸਰਕਾਰ ਵੱਲੋਂ ਸਖਤ ਹਦਾਇਤਾਂ ਪੁਲਿਸ ਪ੍ਰਸ਼ਾਸਨ ਨੂੰ ਕਰ ਦਿੱਤੀਆਂ ਗਈਆਂ ਹਨ, ਜੋ ਨਸ਼ਾ ਤਸਕਰ ਹਨ ਉਹਨਾਂ ਨੂੰ ਕਿਸੇ ਕੀਮਤ ਵਿੱਚ ਬਖਸ਼ਿਆ ਨਾ ਜਾਵੇ। ਤੁਸੀਂ ਦੇਖ ਰਹੇ ਸੀ Fazilka ਚੌਵੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ।
ਦੇਖੋ ਜੀ, ਤੁਹਾਨੂੰ ਐਸਐਸਪੀ ਸਾਹਿਬ ਨੇ ਬੁਲਾ ਕੇ ਮੈਸੇਜ ਮੇਰੇ ਰਾਹੀਂ ਵੀ ਲਾਇਆ, ਬਹੁਤ ਵਾਰੀ ਸਾਹਿਬ ਨੇ ਵੀ ਕਿਹਾ, ਹੁਣ ਸਾਹਿਬ ਤੋਂ ਦੀ ਉੱਪਰ ਦੀ ਹੋਇਆ ਪਿਆ ਕੰਮ।
ਨਹੀਂ ਕਰਾਂਗੇ, ਜੋ ਮਰਜ਼ੀ ਸਾਨੂੰ
ਮਤਲਬ ਤੁਹਾਡੇ ਇੱਥੋਂ ਦੇ ਐਮਸੀ ਵੀ ਕਹਿੰਦੇ ਨੇ ਵੀ ਇੰਨੇ ਵਾਰੀ ਅਫਸਰਾਂ ਨੇ ਆ ਕੇ ਕਿਹਾ, ਫਿਰ ਵੀ ਨਾ ਤੁਹਾਡੀ ਜਗ੍ਹਾ ਆਪਣੀ ਹੈ, ਐਡੇ ਐਡੇ ਤੁਸੀਂ ਮਹਿਲ ਬਣਾਏ ਨੇ ਇਸੇ ਕੰਮ ਤੋਂ, ਕਿਵੇਂ ਹਟਣਾ ਤੁਸੀਂ ਦੱਸੋ?
ਨਹੀਂ ਜੀ, ਹੁਣ ਨਹੀਂ ਕਰਾਂਗੇ ਜੀ, ਹੱਥ
ਤੁਸੀਂ ਨਾ ਜੀ ਪੰਜਾਬ ਦੀ ਜਵਾਨੀ ਰੋਲਤੀ ਹੈ ਔਰ ਲੋਕਾਂ ਨੂੰ, ਉਹਨਾਂ ਦੇ ਬੱਚਿਆਂ ਨੂੰ ਤੁਸੀਂ ਬਿਲਕੁਲ ਨੇਸਤੋ ਨਾਬੂਦ ਕਰਤਾ ਹੈ। ਜੇ ਤੁਸੀਂ ਇਹੀ ਕਰਦੇ ਰਹੋਗੇ ਤਾਂ ਫਿਰ ਤੁਸੀਂ ਕਿਵੇਂ ਬਚ ਸਕੋਗੇ?
ਨਹੀਂ ਨਹੀਂ ਕਰਾਂਗੇ।
ਇਹ ਤੁਹਾਡ- ਪੰਜਾਬ ਸਰਕਾਰ ਵੱਲੋਂ, ਸਾਰੇ ਪ੍ਰਸ਼ਾਸਨ ਵੱਲੋਂ ਤੁਹਾਨੂੰ ਚੇਤਾਵਨੀ ਹੈ ਕਿ ਅਗਰ ਤੁਸੀਂ ਕੋਈ ਵੀ ਗਲਤ ਕੰਮ ਕੀਤਾ ਤਾਂ ਅਸੀਂ ਤੁਹਾਨੂੰ ਨਹੀਂ ਬਖਸ਼ਾਂਗੇ।
ਅੱਗੇ ਤੋਂ ਨਹੀਂ ਕਰਾਂਗੇ ਜੀ, ਬਸ ਨਾ ਬਖਸ਼ੀਓ ਜੀ, ਜਿਹੜੀ ਸਾਨੂੰ ਜੋ ਮਰਜ਼ੀ ਕਰ ਲਿਓ ਜੀ, ਕੁਛ ਹੋਊਗਾ ਜੀ, ਹੁਣ ਨਹੀਂ ਅਸੀਂ ਕਰਾਂਗੇ ਜੀ। ਇਹਨੂੰ ਆਹੀ ਗਲਤੀ ਸਾਨੂੰ ਮਾਫ ਕਰ ਦਿਓ।
ਅਸੀਂ ਨਹੀਂ ਜੀ, ਬਸ ਬਸ।
ਮੈਂ ਕਦੇ ਅਸੀਂ ਵੇਚ ਕੇ ਜੀ ਗਰੀਬ ਅਸੀਂ ਕਿੱਥੇ ਜਾਵਾਂਗੇ?
ਐਮਸੀ ਦੇ ਥਰੂ ਤੁਹਾਨੂੰ ਮੀਟਿੰਗ ਕਰਾਂਗੇ।
ਐਮਸੀ ਸਾਹਿਬ, ਤੁਸੀਂ ਇੱਕ ਵਾਰ ਮੀਟਿੰਗ ਕਰਕੇ ਤੇ ਇਹਨਾਂ ਨੂੰ ਤੁਸੀਂ ਹਦਾਇਤ ਕਰੋ ਜੀ ਸਖਤੀ ਨਾਲ ਕਿ ਇਹ ਇਸ ਗੋਰਖ ਧੰਦੇ ਤੋਂ ਬਾਹਰ ਆਣ ਤਾਂ ਕਿ ਹੋਰ ਬੱਚਿਆਂ ਨੂੰ ਤੇ ਪਰਿਵਾਰਾਂ ਨੂੰ ਬਰਬਾਦ ਨਾ ਕਰਨ। ਬਹੁਤ ਜ਼ਰੂਰੀ ਹੈ।
ਇਹ ਐਸਐਸਪੀ ਸਾਹਿਬ ਦੇ ਸਾਹਮਣੇ ਮੈਂ ਤੁਹਾਨੂੰ ਕਹਿ ਰਿਹਾ ਵੀ ਜੇ ਤੁਸੀਂ ਕਰਿਆ ਨਾ, ਤੁਹਾਡੀ ਮੈਂ ਜ਼ਮਾਨਤ ਤੇ ਜਾਣਾ, ਨਾ ਤੁਹਾਡੇ ਪਿੱਛੇ ਜਾਣਾ, ਤੁਸੀਂ ਆਪਣੇ ਆਪ ਜ਼ਿੰਮੇਦਾਰ ਹੋ। ਹੁਣ ਸਾਹਿਬ ਨੇ ਇਹ ਤੁਹਾਨੂੰ ਕਿੰਨੀ ਵਾਰ ਸਮਝਾਇਆ ਸਰ, ਇੱਕ ਵਾਰ ਇਹਨਾਂ ਨੂੰ
ਇੱਕ ਵਾਰੀ ਮਾਫ ਕਰ ਦਿਓ ਜੀ, ਆਹੀ ਵਾਰੀ ਮਾਫ ਕਰ ਦਿਓ। ਅਸੀਂ ਕਿੱਥੇ ਜਾਵਾਂਗੇ? ਤੇਰੇ ਤੇ ਸਵਾਲ ਜਵਾਬ ਵੀ ਕਿੱਥੇ?
ਕਿੰਨੀ ਵਾਰੀ ਸਮਝਾਇਆ ਪੁਲਿਸ ਨੇ?
ਨਹੀਂ ਜੀ, ਅੱਗੇ ਤੋਂ ਨਹੀਂ ਕਰਾਂਗੇ ਜੀ, ਜੋ ਮਰਜ਼ੀ ਕਰ ਲਿਓ, ਸਜ਼ਾ ਲਾ ਲਓ, ਜਿਹੜੇ ਲਾਣੇ ਲਾ ਲਓ, ਬਸ ਅੱਗੇ ਤੋਂ ਨਹੀਂ ਕਰਾਂਗੇ, ਸਾਡੀ ਇਹੀ।